ਆ ਇੱਥੇ ਰੱਖ। ਉਹ ਮੈਂ ਬਾਹਲਾ ਪੁੱਠਾ ਹੋ ਗਿਆ, ਉਹ ਸਾਰਾ ਘੁੰਮਣ ਲੱਗ ਗਿਆ ਮੇਰਾ। ਲੈ ਬਈ ਮਿੱਤਰਾ, ਰੇ ਖਿੱਚ ਦੇ, ਪਾੜ ਦੇ ਇੰਜਨ ਅੱਜ, ਦੇਖੀ ਜਾਊ ਜੋ ਹੋਊਗਾ। ਓਏ ਹੋਏ ਹੋਏ ਹੋਏ, ਲਿਸ਼ਕ ਗਈ, ਲਿਸ਼ਕ ਗਈ ਬਾਬਾ ਜੀ, ਲਿਸ਼ਕ ਗਈ। ਗੁੱਡ ਮਾਰਨਿੰਗ ਮਿੱਤਰੋ, ਗੁੱਡ ਮਾਰਨਿੰਗ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਲੋਗ ਆਪਾਂ ਦੁਬਾਰਾ ਕਰਤਾ ਸ਼ੁਰੂ। ਖੜ ਕੇ ਬਾਹਰ ਚਾਹਾਂ ਪੀਨੇ ਆ, ਠੀਕ ਆ, ਚਾय ਸ਼ਾय ਪੀ ਲੈ। ਤੇ ਇਹ ਲੱਗਿਆ ਹੋਇਆ ਬਾਹਰ ਖੜ ਕੇ ਚਾਹ ਪੀਣ, ਪਤਾ ਨਹੀਂ ਕੀ ਵੇਲਣੇ 'ਚ ਬਾਂਹ ਆਈ ਆ ਵੀ ਠੰਡ 'ਚ ਹੀ ਚਾਹ ਪੀਣੀ ਆ, ਪਤਾ ਨਹੀਂ। ਔਰ ਹਮ ਵੀ ਠੀਕ ਹੈ। ਤੇ ਉਹ ਤਾਂ ਗੱਡੀਆਂ ਗੁੱਡੀਆਂ ਕਰ ਲਈਏ ਸੈੱਟ, ਅੱਜ ਸ਼ਾਇਦ ਆ ਜਾਵੇ ਫਤਿਹਗੜ੍ਹ ਸਾਹਿਬ, ਠੀਕ ਹੈ, ਤਾਂ ਨਾਲ ਨਾਲ ਦਿਖਾ ਦਾਂਗੇ ਜਿੱਦਾਂ ਜਿੱਦਾਂ ਜਾਵਾਂਗੇ ਨਾਲ। ਚੱਲ ਓਏ, ਗੱਡੀ ਪਰੇ ਕਰ। ਆ ਮੈਂ ਤਾਂ ਉੱਥੇ ਰਾਤਾ ਉੱਥੇ ਚੱਕ, ਗੱਡੀ ਪਰੇ ਕਰ ਫਟਾਫਟ। ਲੈ ਬਈ ਮਿੱਤਰਾ, ਚੱਲ ਬਈ। ਆਏ ਹਾਏ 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 ਹਾਏ, ਠੰਡ ਭੈਣ ਦੀ ਸਰੀ। ਇੱਥੇ ਰੱਖ ਭੈਣ ਦੀ। ਆਹੋ, ਗਾਲਾਂ ਨਹੀਂ ਕੱਢਣੀ ਫਾਲਤੂ, ਠੀਕ ਹੈ ਨਾ? ਤੇ ਗੱਡੀ ਕਰਦਾ ਪਰੇ, ਗਾਂਹ ਦੀ ਸਿਸਟਮ ਗਾਂਹ ਬਣਾਵਾਂਗੇ, ਜੋ ਜੋ ਹੋਊਗਾ ਤੁਹਾਨੂੰ ਦੱਸਤਾ ਵੀ ਫਤਿਹਗੜ੍ਹ ਸਾਹਿਬ ਜਾਣਾ ਸ਼ਾਇਦ, ਠੀਕ ਹੈ। ਤੇ ਗੁਰਦੁਆਰੇ ਤੁਹਾਨੂੰ ਦਰਸ਼ਨ ਕਰਾ ਦਾਂਗੇ ਨਾਲੇ। ਤੇ ਇਸੇ ਗੱਲ ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਮੈਂਟ ਸ਼ੇਅਰ ਕਰ ਦਿਓ, ਠੀਕ ਆ। ਤੁਹਾਨੂੰ ਘਰ ਬੈਠੇ ਬੈਠੇ ਅਸੀਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਦਰਸ਼ਨ ਕਰਵਾ ਦੇਣੇ ਆਪਾਂ। ਚਲੋ ਬਈ, ਚੱਲ ਬਈ ਮਿੱਤਰਾ, ਚੱਲ ਬਈ ਮਿੱਤਰਾ। ਉਹ ਗੇਟ ਲੱਗਿਆ ਬੰਦ ਕਰਨ, ਇੱਥੇ ਲਾ ਲਾ ਪਾਰਸਾ ਪਿੱਛੇ ਜੇ ਕਰਕੇ, ਧੁੰਦ ਕਰਕੇ ਨਾ ਯਾਰ, ਠੰਡ ਕਰਕੇ ਉਸ ਜੀ ਉਹ ਜੰਮ ਜਾਂਦੀ ਆ। ਤੇ ਮੈਂ ਕਿਹਾ ਪਾਣੀ ਜਿਹਾ ਚੱਲ ਮਾਰ ਲਈਏ ਮਾੜਾ ਜਿਹਾ, ਠੀਕ ਹੈ, ਕਿਉਂਕਿ ਆਫਟਰ ਆਲ ਗੁਰੂ ਘਰੇ ਲੈ ਕੇ ਜਾਣਾ ਤੇ ਪਾਣੀ ਪੂਣੀ ਤਾਂ ਮਾਰਨਾ ਬਹੁਤ ਵਧੀਆ ਗੱਲ ਹੈ, ਚੰਗੀ ਗੱਲ ਹੈ। ਆਪਣੇ ਸਰੀਰ ਤੇ ਵੀ ਮਾਰਿਆ ਕਰੋ ਤੇ ਨਹਾਇਆ ਕਰੋ, ਠੀਕ ਹੈ। ਚੱਲ ਬਈ, ਆ ਜਾ ਬਈ ਮਿੱਤਰਾ, ਤੂੰ ਵੀ ਆ ਜਾ, ਖੁੱਲ ਜਾ ਪੂਰਾ ਓਏ। ਆ ਜਾ ਬਈ, ਆ ਜਾ, ਆ ਜਾ, ਆ ਜਾ, ਆਏ ਹਾਏ ਹਾਏ, ਪਾਣੀ ਓਏ ਓਏ ਹੋਏ ਹੋਏ, ਦੇਖੀ ਪਚਾਕੇ ਦੇਖੀ ਮਾਰਦਾ। ਇੱਥੇ ਰੱਖ, ਬੰਦ ਹੋ ਜਾਣਾ, ਦੇਖਿਓ ਹੁਣੇ ਬੰਦ ਹੋਊਗਾ ਇਹ ਪਾਣੀ। ਇਹ ਹੋ ਗਿਆ ਬੰਦ, ਇਹ ਹੋ ਗਿਆ ਬੰਦ, ਇਹ ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਇੱਥੇ ਰੱਖ। ਕਿਉਂ ਕਿਹਾ ਨਾ ਤੁਹਾਨੂੰ ਮੈਂ ਦੇਖਿਆ। ਚਲੋ ਮੈਂ ਮਾੜਾ ਜਿਹਾ ਪਾਣੀ ਮਾਰ ਲਵਾਂ, ਫਿਰ ਮਿਲਦਾ ਹੁਣ, ਠੀਕ ਹੈ ਜੀ। ਠੰਡ ਬੜੀ ਹੈ ਯਾਰ। ਓਏ ਹੋਏ ਹੋਏ ਹੋਏ, ਲਿਸ਼ਕ ਗਈ, ਲਿਸ਼ਕ ਗਈ ਬਾਬਾ ਜੀ, ਲਿਸ਼ਕ ਗਈ, ਝੋਟੀ ਲਿਸ਼ਕ ਗਈ ਐ। ਚਲੋ ਚੰਗੀ ਗੱਲ ਹੈ ਬਾਈ।
ਓਕੇ ਮਿੱਤਰੋ, ਤੇ ਗੱਡੀਆਂ ਗੁੱਡੀਆਂ ਕਰ ਲਈਆਂ ਓਕੇ, ਠੀਕ ਹੈ। ਗੁਰਦੁਆਰੇ ਜਾਣਾ ਆਫਟਰ ਆਲ, ਤੇ ਅੱਗੇ ਜੋ ਜੋ ਸੀਨ ਬਣੂਗਾ ਤੁਹਾਨੂੰ ਨਾਲ ਨਾਲ ਮੈਂ ਦਿਖਾਈ ਜਾਊਂਗਾ। ਓਕੇ, ਸੋਰੀ ਮਿੱਤਰੋ, ਸੋਰੀ ਸੋਰੀ ਸੋਰੀ, ਮੇਰੇ ਦਿਮਾਗ ਚੋਂ ਨਿਕਲ ਗਿਆ ਯਾਰ, ਮੈਂ ਸ਼ੋਟ ਲੈਣਾ ਸੀਗਾ। ਆ ਹੁਣੇ ਨਾ ਅਸੀਂ ਛੋਲੇ ਭਟੂਰੇ ਖਾਦੇ, ਜਿੰਨੇ ਖਾਦੇ ਗਏ ਠੀਕ ਆ, ਪੈਸੇ ਭਟੂਰੇ ਤਾਂ ਸਾਰੇ ਖਾ ਲਏ, ਛੋਲੇ ਬਚ ਗਏ ਸਾਡੇ ਕੋਲ। ਛੋਲੇ ਮੈਂ ਫਿਰ ਕਿਹਾ ਚਲੋ ਹਾਂ ਸਿੱਟ ਦੇਤੇ हैं, क्योंकि कोई काम तो आएंगे नहीं, ठीक है ना जी। ਇੱਕ ਤੁਹਾਨੂੰ ਮੈਂ ਅਮਨ ਦੀ ਕਰਤੂਤ ਦਿਖਾਵਾਂ, ਇਹਨੇ ਸਵੇਰੇ ਸਵੇਰੇ ਆਂਦੇ ਮੇਰਾ ਨੁਕਸਾਨ ਕਰਤਾ ਇੱਕ। ਸਵੇਰੇ ਸਵੇਰੇ ਆਂਦੇ ਨੇ, ਦਿਖਾਵਾਂ, ਆਹ ਦੇਖੋ, ਆ ਮੇਰਾ ਦਸਤਾਨਾ ਪਿਆ ਵਾ, ਠੀਕ ਹੈ ਜੀ। ਆ ਇਹਦਾ ਅੰਗੂਠਾ ਅਲੱਗ ਕਰਤਾ। ਹੁਣ ਮੈਨੂੰ ਦੱਸੋ ਇਹਦਾ ਮੈਂ ਕੀ ਕਰਾਂ, ਕੀ ਕਰਾਂ ਮੈਂ ਇਸਦਾ? ਅੰਗੂਠਾ ਲੈ, ਆ ਦਸਤਾਨਾ ਲੱਗ ਪਿਆ, ਅੰਗੂਠਾ ਲੱਗ ਪਿਆ, ਉੱਤੋਂ ਮੇਰੇ ਕੋਲ ਹੈ ਵੀ ਇੱਕ। ਹੁਣ ਅੱਜ ਜਦੋਂ ਜਾਵਾਂਗੇ ਘਰੇ ਬਾਈਕ ਤੇ, ਤੇ ਉਦੋਂ ਕੰਮ ਖਰਾਬ ਹੋ ਜਾਣਾ। ਲਾਵਾਂ ਕੋਈ ਜੁਗਾੜ, ਕੋਈ ਨਹੀਂ, ਭਰਾ ਤੁਹਾਡਾ ਜੁਗਾੜੀ ਸਿਰੇ ਦਾ, ਤੇ ਜੁਗਾੜ ਹੀ ਲਾਉਣੇ ਆ, ਹੁਣ ਤੱਕ ਜੁਗਾੜ ਹੀ ਲਾਉਂਦੇ ਆਏ ਆ, ਜੁਗਾੜ ਹੀ ਲਾਉਣੇ ਆ, ਠੀਕ ਹੈ ਨਾ। ਲਾ ਵੀ ਮਿੱਤਰਾ, ਗੱਡੀ ਆਪਾਂ ਚੱਕ ਲਈ। ਮੈਂ ਕਿਹਾ ਯਾਰ ਉੱਥੇ ਬਹਿ ਕੇ ਤਾਂ ਠੰਡ ਲੱਗਦੀ ਕਮਰੇ 'ਚ, ਗੱਡੀ 'ਚ ਬਹਿੰਦੇ ਆ ਜਾ ਕੇ ਟੌਰ ਨਾਲ, ਨਾ ਹਵਾ ਆਵੇ ਨਾ ਠੰਡ ਆਵੇ ਨਾ। ਹੁਣ ਸਿੱਧੀ ਧੁੱਪ ਮਾੜੀ ਮੋਟੀ ਨਿਕਲੀ ਆ, ਧੁੱਪ ਪਊਗੀ ਤੇ ਨਜ਼ਾਰੇ ਆਊਗੇ। ਓਕੇ, ਠੀਕ ਹੈ, ਚੱਲ ਮਰੇ, ਚੱਲ ਬਈ ਪਾਰਸਾ, ਚੱਲ ਬਈ ਪਾਰਸਾ, ਚੱਲ ਬਈ। ਓਕੇ ਮਿੱਤਰੋ, ਤੇ ਗੱਲ ਇਹ ਆ ਵੀ ਫਤਿਹਗੜ੍ਹ ਸਾਹਿਬ ਜਾਣ ਦਾ ਤਾਂ ਮੈਨੂੰ ਲੱਗਦਾ ਆਪਾਂ ਕੈਂਸਲ ਇਸ ਟਾਈਮ, ਠੀਕ ਆ, ਕਿਉਂਕਿ ਨਹੀਂ ਜਾਣਾ, ਕਿਉਂਕਿ ਟਾਈਮ ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਦੋ ਵੱਜ ਕੇ ਚਾਰ ਮਿੰਟ ਹੋ ਗਏ। ਹੁਣ ਤਾਂ ਕਿੱਥੇ ਜਾਣਾ ਵਾ, ਸ਼ਾਇਦ ਨਾ ਹੀ ਜਾਈਏ, ਸ਼ਾਇਦ ਕੁਝ ਕੁਝ ਨਹੀਂ ਕਹਿ ਸਕਦਾ ਮੈਂ, ਕੱਚਾ ਪੱਕਾ ਜਿਹਾ ਹੀ ਆ, ਕਿਉਂਕਿ ਪਹਿਲਾਂ ਵੀ ਮੈਂ ਸ਼ਾਇਦ ਹੀ ਕਿਹਾ ਸੀ, ਕੋਈ ਕਨਫਰਮ ਨਹੀਂ ਸੀਗਾ ਵੀ ਕਨਫਰਮ ਜਾਣਾ ਹੀ ਜਾਣਾ ਵਾ, ਕੱਚਾ ਪੱਕਾ ਸੀਗਾ, ਤੇ ਕੋਈ ਬਣ ਗਿਆ ਹੋਣਾ ਸੀ, ਇਹਨੇ ਕੈਂਸਲ ਕਰਤਾ, ਠੀਕ ਹੈ ਜੀ। ਤੇ ਗੱਲ ਇਹ ਆ ਵੀ ਤੁਸੀਂ ਹੁਣ ਚੈਨਲ ਨੂੰ ਕਰ ਲਓ subscribe, like, comment, share, bell icon on ਕਰ ਲਓ, ਦੋਸਤਾਂ ਨੂੰ ਸ਼ੇਅਰ ਕਰ ਦਿਓ, ਉਹਨਾਂ ਨੂੰ ਕਹਿੰਦਾ ਠੁੱਡੇ ਮਾਰ ਮਾਰ ਕੇ ਸਬਸਕ੍ਰਾਈਬ ਕਰ ਦੇਣ, ਠੀਕ ਆ, ਕਿਉਂਕਿ ਤੁਹਾਡੇ ਭਰਾ ਨੂੰ ਮੋਟੀਵੇਸ਼ਨ ਮਿਲ ਸਕੇ, ਫਿਰ ਆਪਾਂ ਘੈਂਟ ਘੈਂਟ ਵਲੋਗ ਲੈ ਕੇ ਆ ਸਕੀਏ। ਤੇ ਮੈਂ ਜੇ ਸੱਚਾਈ ਦੱਸਾਂ ਨਾ ਤੁਹਾਨੂੰ, ਅੱਜ ਮੈਂ ਜਿਹੜਾ ਵਲੋਗ ਸ਼ੂਟ ਕਰਦਾ ਮੈਂ, ਇਹ ਮੈਂ ਕਰਦਾ ਵੀ ਓਪੋ ਦੇ ਫੋਨ ਤੋਂ ਪਿਆ, ਠੀਕ ਹੈ। ਫਿਰ ਆਪਾਂ ਜਦੋਂ ਦੇਖਿਆ ਸਬਸਕ੍ਰਾਈਬਰ ਵਧਣਗੇ, ਆਪਾਂ ਫਿਰ ਆਈਫੋਨ ਲੈ ਕੇ ਆਵਾਂਗੇ, ਫਿਰ ਘੈਂਟ ਘੈਂਟ ਕੰਟੈਂਟ ਦਿਮਾਗ 'ਚ ਸੋਚਿਆ ਕਰਾਂਗੇ, ਫਿਰ ਆਪਾਂ ਪਾਇਆ ਕਰਾਂਗੇ, ਠੀਕ ਹੈ। ਸੋ ਇਸ ਲਈ ਮੇਰਾ ਭਰਾ ਤੁਹਾਡਾ ਸਬਸਕ੍ਰਾਈਬ ਕਰਨਾ ਬਹੁਤ ਜ਼ਰੂਰੀ ਆ। ਸਬਸਕ੍ਰਾਈਬ ਕਰੋਗੇ ਤਾਂ ਹੀ ਅਸੀਂ ਅੱਗੇ ਵਧਾਂਗੇ, ਫਿਰ ਤੁਹਾਨੂੰ ਮੋਟੀਵੇਸ਼ਨ ਮਿਲੂਗੀ, ਨਹੀਂ ਤਾਂ ਨਹੀਂ। ਓਕੇ, ਪੂਰਾ ਹਾਈ ਤੇ ਕਰ ਲਿਆ ਮੈਂ, ਤੇ ਪੈਰ ਆਪਾਂ ਫਸਾ ਤੇ ਉਹ ਉੱਥੇ ਥੱਲੇ ਪੈਰਾਂ ਵਾਲਾ ਐ, ਪੈਰ ਬੜੇ ਠੰਡੇ ਹੋਏ, ਠੰਡ ਹੀ ਬੜੀ ਬਾਬਾ ਪਈ ਜਾਂਦੀ ਆ।
ਹੁਣ ਇਹ ਪੈਰ ਗਰਮ ਕਰਕੇ, ਪੂਰੇ ਨਿੱਘੇ ਕਰਕੇ ਫਿਰ ਕਰਾਂਗੇ। ਇਹੀ ਫਾਇਦਾ ਬੈਟਰੀ ਵਾਲੀ ਦਾ। ਬਸ ਮੈਨੂੰ ਤਾਂ ਇੱਕ ਲੱਗਿਆ ਵੀ ਚੱਲ ਨਾ ਕੋਈ ਡੀਜ਼ਲ ਲੱਗਦਾ, ਨਾ ਲੈਣਾ ਨਾ ਦੇਣਾ, ਆਰਾਮ ਨਾਲ ਵਿੱਚ ਬੈਠੋ, ਸਟਾਰਟ, ਠੀਕ ਹੈ ਜੀ, ਤੇ ਆਰਾਮ ਨਾਲ ਨਜ਼ਾਰੇ ਲਓ। ਠੰਡ 'ਚ ਗਰਮ ਕਰੋ ਤੇ ਗਰਮੀ 'ਚ ਠੰਡੀ ਰਹੂ ਗੱਡੀ। ਆਹ ਸਿਸਟਮ ਬਸ। ਹੁਣ ਐ ਪੈਰ ਨਿੱਘੇ ਕਰਕੇ ਫਿਰ ਇਹਨੂੰ ਬੰਦ ਕਰਾਂਗੇ। ਓਕੇ ਮਿੱਤਰੋ, ਅਮਨ ਆ ਗਿਆ, ਕਹਿੰਦਾ ਆ ਚੱਲੀਏ ਮਾੜਾ ਜਿਹਾ। ਮੈਂ ਕਿਹਾ ਚਲੋ ਭਾਈ, ਗੇੜਾ ਸ਼ੇੜਾ ਲਾ ਆਈਏ। ਹੁਣ ਉਹਦੇ ਨਾਲ ਬਹਿ ਜਾਈਏ ਦਸ ਮਿੰਟ। ਚਲੋ, ਯੋ ਖੜਾ ਹੈ। ਚਲ, ਯੈਸ ਬੇਬੀ, ਯੈਸ।
ਮੈਂ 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 ਨਾ ਕਰਦਾ।
ਕੀ ਕਰਨਾ?
ਮੈਂ ਸੂਟ ਉਹ ਸ਼ਰਟ ਫੜ ਕੇ ਮੁੜਿਆ ਟੇਲਰ ਤੋਂ।
ਓਕੇ ਓਕੇ ਓਕੇ, ਚਲੋ ਠੀਕ ਹੈ ਜੀ, ਪਹੁੰਚੋ ਫਿਰ ਟਾਈਮ ਨਾਲ ਹੀ। ਇੱਥੋਂ ਐਂ ਕਰਕੇ ਐਂ ਕੱਢ ਲਾ, ਨਾਲੇ ਮੂਹਰੇ ਉਠਾ। ਚੱਲ ਬਾਈ,
ਬੰਟੀ ਨੇ ਨਾ ਕਿਹਾ ਹੋਵੇ।
ਮਾਰ ਮਾਰ ਮਾਰ, ਠਾ ਬਾਜਾ ਕਰਾ ਦੇ ਠਾ।
ਭੋਲੇ ਤੇਰੇ ਕਰਕੇ।
ਕੀ ਏ?
ਉਹ ਕਹਿੰਦਾ ਭੋਲੇ ਤੇਰੇ ਕਰਕੇ।
ਆ ਕੀ ਲਿਖਿਆ ਗੱਡੀ ਦੇ? ਖੜ ਜਾਓ। ਆ ਪੋਲੇ ਤੇਰੇ ਕਰਕੇ ਹੈ, ਪੋਲੇ ਪੋਲੇ ਤੇਰੇ ਕਰਕੇ।
ਭੋਲੇ।
ਐ ਲੁੱਚੇ ਲੁੱਚੇ ਨਾ ਲਿਖਾਇਆ ਕਰੋ ਸ਼ਬਦ ਆਪਦੀ ਗੱਡੀ ਤੇ, ਠੀਕ ਹੈ?
ਬੋਲੇ। ਬੋਲੇ।
ਬੰਮ ਬੰਮ ਭੋਲੇ।
ਬੋਲੇ ਬੋਲੇ।
ਆ ਇਕੱਤੀ ਇਕੱਤੀ ਇਹ ਉਹਨਾਂ ਦੀ ਨਹੀਂ ਹੈ
ਕਿੰਨੇ ਦੀ?
ਉਹਦੇ ਨਹੀਂ।
ਹਮ, ਨਾ।
ਅੱਛਾ, ਚਲੋ ਠੀਕ ਹੈ ਜੀ।
ਉਹਨਾਂ ਦੀ ਇਕੱਤੀ ਇਕੱਤੀ ਨਹੀਂ ਹੈਗੀ।
ਤੇਰਾਂ ਇਕੱਤੀ ਹੈ ਸ਼ਾਇਦ ਨਾ, ਇਕੱਤੀ ਇਕੱਤੀ ਆ ਏ ਬੇਟਾ, ਇਕੱਤੀ ਇਕੱਤੀ।
ਨਹੀਂ।
ਸ਼ਰਤ ਲਾਉਣੀ ਮੇਰੇ ਨਾਲ?
ਉਹਨਾਂ ਹੀ ਕਹਿਣਾ ਤੂੰ ਪੰਪਲ ਹੋਣਾ ਦੀ।
ਹਾਂ, ਪੰਪਲ ਵਾਲੇ, ਹਾਂ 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 ਹਾਂ।
ਉਹਦੇ ਨਾਲ ਲਾਏ ਪਏ ਹੋਏ ਨੇ ਗੱਡੀ ਦੇ।
ਅੱਛਾ, ਸਿੰਪਲ ਹੈ।
ਇੱਕੀ ਇੱਕੀ ਆ ਮਤਲਬ ਉਹਨਾਂ ਦੀ।
ਨਹੀਂ ਓਏ, ਇਕੱਤੀ ਇਕੱਤੀ ਆ। ਇੱਕੀ ਕੀ ਕਿੱਥੋਂ ਹੋ ਗਈ ਪਾਗਲਾ? ਚੱਲ ਬਈ ਚੱਲ, ਪਾੜ ਦੇ ਅਮਨ ਗੱਡੀ ਹੁਣ, ਪਾੜ ਦੇ ਬਸ, ਖੱਚ ਕੇ ਜਾਣ ਦੇ, ਖੱਚ ਕੇ ਜਿੰਨੀ ਖੱਚ ਸਕਦਾ। ਇੰਜਨ ਬਾਹਰ ਆਵੇ, ਅੱਗ ਨਿਕਲੇ ਇੰਜਨ ਚੋਂ, ਸਮਝ ਗਿਆ? ਐ ਚਲਾਉਣੀ ਆ, ਹਾਂ, ਖਿੱਚ ਦੇ, ਪਾੜ ਦੇ ਇੰਜਨ ਅੱਜ, ਦੇਖੀ ਜਾਊ ਜੋ ਹੋਊਗਾ।
ਸੇਠੀ ਤੇ ਨਾ ਬਸ ਰਸ਼ ਹੋਵੇ, ਫਿਰ ਤਾਂ ਆਪਾਂ ਪਹੁੰਚ ਗਏ।
ਆ ਤੂੰ ਖਿੱਚੀ ਚੱਲ ਬਸ।
ਉਹਦਾ ਇੱਕ ਮਿੰਟ ਵੀ।
ਚੱਲ ਵੀ ਮਿੱਤਰੋ, ਤੁਰ ਗਿਆ ਚੋਬਰ ਮੈਨੂੰ ਲਾ ਕੇ ਰੋਡ ਤੇ, ਸੜਕਾਂ ਤੇ ਲਾਤਾ ਸਾਨੂੰ ਉਹਨੇ। ਓਕੇ ਮਿੱਤਰੋ, ਤੇ ਆਪਾਂ ਆ ਚੁੱਕੇ ਹਾਂ ਇਸ ਟਾਈਮ ਵੈਸਟ ਸਾਈਡ, ਠੀਕ ਹੈ ਜੀ। ਲੁਧਿਆਣੇ ਵਾਲਿਆਂ ਨੂੰ ਪਤਾ ਹੋਊਗਾ, ਐਸ ਆਰ ਐਸ ਮੋਲ ਦੇ ਨਾਲ ਵੈਸਟ ਸਾਈਡ ਖੁੱਲਿਆ। ਇੱਥੇ ਲੱਗੀ ਸੇਲ ਭਾਰੀ ਭਰਕਮ ਦੇ ਵਿੱਚ, ਕੱਪੜੇ ਫ੍ਰੀ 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 ਫ੍ਰੀ। ਲੈ ਜਾਓ, ਲੈ ਜਾਓ, ਬਸ ਦੇਖੋ ਨਾ, ਲੈ ਜਾਓ, ਠੀਕ ਆ।
ਓਕੇ ਜੀ ਮਿੱਤਰੋ, ਕੰਮਾਂ ਕਾਰਾਂ ਤੋਂ ਆ ਚੁੱਕੇ ਹਾਂ ਤੇ ਆਂਦੇ ਮੈਗੀਆਂ ਵੱਲ ਹੋ ਚੁੱਕੇ ਹਾਂ। ਮੈਗੀ यो पड़ी है, ठीक है जी, और यो प्याज भून रहे हैं, ठीक है, और यो पड़े हैं हमारे आलू, फिर ये सब्जी बीच में डाल देंगे, ठीक है, और फिर बना लेते हैं। बना के फिर आपको फाइनल लुक दिखाएंगे। ਲੈ ਬਈ ਮਿੱਤਰਾ, ਰੇਜਾ ਆਉਣ ਲੱਗ ਗਿਆ, ਰੇਜਾ ਆਉਣ ਲੱਗ ਗਿਆ, ਰੇਜਾ ਆਉਣ ਲੱਗ ਗਿਆ ਬਈ, ਰੇਜਾ ਆਉਣ ਲੱਗ ਗਿਆ। ਆ ਮਿੱਤਰੋ, ਤੁਹਾਨੂੰ ਜਾਦੂ ਦਿਖਾਵਾਂ, ਆਜੋ। ਆ ਇੱਥੇ ਰੱਖ ਆ, ਤੇਰੇ ਸਦਕੇ ਤੇਰੇ ਕੰਮ ਪੁੱਠਾ ਹੋ ਗਿਆ, ਅੱਜ ਕੀ ਪੁੱਠਾ ਹੋ ਗਿਆ, ਪੁੱਠਾ ਹੋ ਗਿਆ। ਆਏ ਹਾਏ ਹਾਏ ਆਏ ਹਾਏ, ਉਹ ਮੈਂ ਬੜਾ ਪੁੱਠਾ ਹੋ ਗਿਆ ਓਏ, ਉਹ ਸਾਰਾ ਘੁੰਮਣ ਲੱਗ ਗਿਆ ਮੇਰਾ। Okay guys, bye bye. ਲੋ ਮਿੱਤਰੋ, ਆਪਾਂ ਖਾ ਪੀ ਕੇ ਹੋ ਗਏ ਪੁੱਠੇ, ਠੀਕ ਹੈ। ਪੁੱਠੇ ਹੋਣ ਦਾ ਰਾਜ਼ ਵੀ ਤੁਹਾਨੂੰ ਮੈਂ ਦੱਸੂ ਇੱਕ, ਇਹ ਪੁੱਠਾ ਮੈਂ ਕਿਉਂ ਹੋਇਆ ਇਸ ਟਾਈਮ, ਠੀਕ ਹੈ ਨਾ, ਇਹ ਵੀ ਤੁਹਾਨੂੰ ਦੱਸੂਗਾ ਮੈਂ, ਤੇ ਤੁਸੀਂ ਵੀ ਪੁੱਠੇ ਹੋਇਆ ਕਰੋ ਘਰੇ ਜਾ ਕੇ, ਠੀਕ ਹੈ। ਤੇ ਮੈਂ ਸੋਹਣਾ ਲੱਗਦਾ ਮੈਂ ਵੈਸੇ ਪੁੱਠਾ ਹੋ ਗਏ, ਮੈਨੂੰ ਦੱਸ ਦਿਓ। ਹਾਂ ਬੀਬੀ, ਤੁਸੀਂ ਕੁਝ ਕਹਿਣਾ ਚਾਹੋਗੇ? ਬੀਬੀ
ਹਾਂ, ਬਹੁਤ ਸੋਹਣਾ ਲੱਗਦਾ, ਬਹੁਤ ਸੋਹਣਾ ਲੱਗਦਾ।
ਇੱਥੇ ਆ ਕੇ ਦੱਸੋ ਨਾ ਮਾੜਾ ਜਿਹਾ। ਬੀਬੀ ਵੱਲ ਕੈਮਰਾ ਕਰੋ।
ਬਹੁਤ ਸੋਹਣਾ ਲੱਗਦਾ ਪਿਆ ਮੇਰਾ ਪੁੱਤ, ਛਿੱਤਰ ਖਾਣ ਵਾਲਾ, ਜੁੱਤੀਆਂ ਖਾਣ ਵਾਲਾ,
ਓਏ ਹੋਏ ਹੋਏ ਹੋਏ,
ਜੁੱਤੀਆਂ ਖਾਣ ਵਾਲਾ।
ਲਓ ਜੀ ਲਓ, ਨਜ਼ਾਰਾ ਬਣਿਆ ਗਿਆ। ਚਲੋ ਠੀਕ ਹੈ ਗਾਇਸ, ਓਕੇ ਕੱਟ ਦੋ। ਮੈਂ ਤੁਹਾਨੂੰ ਪੁੱਠਾ ਹੋ ਕੇ ਵੀ ਦਿਖਾਤਾ, ਠੀਕ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਮੈਂਟ ਸ਼ੇਅਰ ਕਰ ਦਿਓ।
ਸਾਹ ਚੜਿਆ ਪਿਆ, ਸਾਹ ਚੜਿਆ।
ਹੈ ਸਾਹ ਸਾਰਾ ਫੇਫੜੇ ਮੇਰੇ ਮੂੰਹ ਥਾਣੀ ਆ ਕੇ ਨੂੰ ਬਾਹਰ ਫਿਰਦੇ ਸੀ ਵੀ ਫੇਫੜੇ ਬਾਹਰ ਆ ਜਾਣੇ ਹੁਣ ਕਿਤੇ। ਪੁੱਠਾ ਰਹਿ ਹੋ ਗਿਆ ਸੀ ਸਾਰਾ, ਬੜੇ ਸਾਲਾਂ ਬਾਅਦ ਪੁੱਠਾ ਹੋਇਆ ਮੈਂ। ਹਾਂ, ਤੂੰ ਵੀ ਹੋ, ਹਾਂ ਹੋ ਹੋ ਹੋ, ਹਾਂ ਹੋ, ਪੁੱਠੀ ਹੋ, ਚੱਲ ਹੋ ਕੇ ਦਿਖਾ। ਹੋ ਹੁਣ ਹੋ ਪੁੱਠੀ ਹੋ।
ਹੋ ਜਾ।